ਹਾਂ ਵੀ ਦੋਸਤੋ, ਕੀ ਹਾਲ ਚਾਲ ਆ? ਮੈਂ ਤੁਹਾਡਾ ਆਪਣਾ Raju Bholu waliya ਤੇ ਮੈਂ ਅੱਜ ਇੱਕ ਨਵੀਂ ਵਿਸ਼ੇ ਤੇ ਵੀਡੀਓ ਆਪਾਂ ਜਿਹੜੀ ਕਰਨ ਲੱਗੇ ਆ। ਉਮੀਦ ਆ ਤੁਹਾਨੂੰ ਪਸੰਦ ਵੀ ਆਊਗੀ ਤੇ ਸ਼ੇਅਰ ਜ਼ਰੂਰ ਕਰੋ ਤੇ ਚੈਨਲ ਨੂੰ ਫੋਲੋ ਜ਼ਰੂਰ ਕਰੋ। ਦੋਸਤੋ, ਗੱਲ ਇਦਾਂ ਹੈ ਕਿ ਕਹਿੰਦੇ ਜਿਹੜੇ ਦੋਸਤ ਬਣਾਉਣੇ ਆ ਨਾ, ਦੋਸਤ ਜਾਂ ਹੋਣੇ ਚਾਹੀਦੇ ਆ, ਸ਼ੀਸ਼ੇ ਵਾਂਗੂ ਸਾਫ਼ ਹੋਣੇ ਚਾਹੀਦੇ ਆ। ਦੋਸਤੋ, ਗੱਲ ਇਦਾਂ ਹੈ ਕਿ ਇੱਕ ਮੈਂ ਵੀਡੀਓ ਦੇਖੀ ਸੀ ਬੀਬੀ ਦੀ ਤੇ ਉਹਨੇ ਬੜੇ ਹੀ ਸ- ਵਧੀਆ ਤਰੀਕੇ ਨਾਲ ਉਹਨੇ ਸਮਝਾਇਆ ਤੇ ਗੱਲ ਸੁਣਾਈ ਤੇ ਮੈਨੂੰ ਲੱਗਿਆ ਕਿ ਇਹ ਗੱਲ ਜਿਹੜੀ ਹਰ ਇੱਕ ਬੰਦੇ ਦੇ ਨਾਲ ਸ਼ੇਅਰ ਕੀਤੀ ਜਾਵੇ। ਦੋਸਤੋ, ਗੱਲ ਇਦਾਂ ਹੈ ਕਿ ਇੱਕ ਬੰਦਾ ਹੁੰਦਾ ਬਹੁਤ ਹੀ ਸੁਲਝਿਆ ਹੋਇਆ ਤੇ ਘੱਟ ਬੋਲਣ ਵਾਲਾ ਤੇ ਦਿਮਾਗ ਤੋਂ ਬਹੁਤ ਹੀ ਘੱਟ ਤੇਜ਼। ਗੱਲ ਕੀ ਆ ਦੋਸਤੋ, ਅੱਜ ਕੱਲ ਦੁਨੀਆ ਤੇਜ਼ ਦਾ ਜ਼ਮਾਨਾ, ਲੇਕਿਨ ਜਿਹੜਾ ਬੰਦਾ ਨਰਮ ਹੋਊਗਾ ਚੱਲਣ 'ਚ, ਉਹਨੂੰ ਦੁਨੀਆ ਟਿਕਣ ਨਹੀਂ ਦਿੰਦੀ। ਤੇ ਉਹ ਕਿਸੇ ਫੈਕਟਰੀ ਦੇ ਵਿੱਚ ਕੰਮ ਕਰਦਾ ਹੁੰਦਾ ਹੈ ਤੇ ਕੋਈ ਦਿਨ ਆਉਂਦੇ ਆ ਤੇ ਉਹ ਬਿਮਾਰ ਹੋ ਜਾਂਦਾ ਤੇ ਬਿਮਾਰ ਹੋ ਜਾਂਦਾ ਤੇ ਉਹ ਕੰਮ ਤੇ ਨਹੀਂ ਆਉਂਦਾ। ਪੰਜ ਸੱਤ ਦਿਨ ਲੰਘ ਜਾਂਦੇ ਆ ਤੇ ਬਾਊ ਫੋਰਮੈਨ ਨੂੰ ਕਹਿੰਦਾ ਕਿ ਤੂੰ ਐਂ ਕਰ ਵੀ ਉਹ ਫਲਾਨਾ ਬੰਦਾ ਬੜੇ ਦਿਨਾਂ ਦਾ ਆ ਨਹੀਂ ਰਿਹਾ ਤੇ ਉਹਦੇ ਘਰੇ ਜਾ ਕੇ ਆ। ਤੇ ਉਹ ਬੰ- ਫੋਰਮੈਨ ਉਹਨੂੰ ਘਰੇ ਮਿਲਣ ਜਾਂਦਾ ਤੇ ਉਹ ਸੱਚੀਓ ਹੀ ਬਿਮਾਰ ਹੁੰਦਾ, ਮੰਜੇ ਤੇ ਪਿਆ ਹੁੰਦਾ ਜਾਂਦੇ ਨੂੰ, ਤੇ ਉਹ ਸੱਚੀਓ ਹੀ ਬਿਮਾਰ ਹੁੰਦਾ ਤੇ ਉਹ ਉਹਨੂੰ ਹਾਲ ਚਾਲ ਪੁੱਛਦਾ। ਤੇ ਆਪਾਂ ਆਮ ਹੀ ਆਪਣੇ ਕੋਈ ਘਰੇ ਆ ਜੇ ਤੇ ਆਪਾਂ ਚਾਹ ਪਾਣੀ ਜ਼ਰੂਰ ਪੁੱਛਦੇ ਆ। ਤੇ ਉਹ ਬੰਦੇ ਨੇ ਕਿਹਾ ਕਿ ਅਹ, ਵੀ ਇਹ ਮੇਰਾ ਫੋਰਮੈਨ ਆ ਤੇ ਚਾਹ ਬਣਾ ਕੇ ਲਿਆਓ। ਉਹਨਾਂ ਨੇ ਚਾਹ ਬਣਾ ਕੇ ਪਿਆਈ, ਖਾਣਾ ਵੀ ਖਾਧਾ ਉੱਥੋਂ, ਰੋਟੀ ਪਾਣੀ ਵੀ ਖਾਧਾ ਤੇ ਉਹ ਉੱਥੋਂ ਵਾਪਸ ਆ ਗਿਆ ਉਹਦਾ ਪਤਾ ਲੈ ਕੇ। ਜਦੋਂ ਪਤਾ ਲੈ ਕੇ ਵਾਪਸ ਆਇਆ ਨਾ ਤੇ ਦੁਬਾਰਾ ਜਦੋਂ ਜਾਣਾ ਸੀਗਾ ਦੂਸਰੇ ਦਿਨ ਉਹ ਫੇਰ ਗਿਆ ਪਤਾ ਲੈਣ, ਫੇਰ ਗਿਆ, ਉਵੇਂ ਹੀ ਉਹਨੂੰ ਉਹਦਾ ਚਾਹ ਪਾਣੀ ਅਮ, ਪਿਆਇਆ ਗਿਆ, ਉਹਨੂੰ ਰੋਟੀ ਪਾਣੀ ਖਵਾਇਆ ਗਿਆ। ਪਰ ਉਹ ਬੰਦੇ ਦੀ ਨਾ ਇੱਕ ਬੜੀ ਭੈੜੀ ਹਰਕਤ ਉਹਨੇ ਕੀਤੀ ਕਿ ਉਹਨੇ ਉਹਦੀ ਜਨਾਨੀ ਨੂੰ ਦੇਖਿਆ ਕੰਮ ਕਰਦੀ ਨੂੰ ਤੇ ਉਹਨੂੰ ਜਾਣੀ ਕਿ ਵੀ ਗਲਤ ਨਿਗਾਹ ਦੇ ਨਾਲ ਦੇਖਿਆ ਤੇ ਉਹ ਉਹਦਾ ਪਤਾ ਲੈਣ ਗਿਆ ਜੋ ਦੂਜੇ ਦਿਨ ਤੇ ਵਾਪਸ ਫੇਰ ਉਹ ਫੈਕਟਰੀ ਆ ਗਿਆ। ਕੁਛ ਦਿਨ ਪੈ ਗਏ, ਦੋ ਤਿੰਨਾਂ ਦਿਨਾਂ ਬਾਅਦ ਉਹ ਬੰਦਾ ਵੀ ਵਾਪਸ ਕੰਮ ਤੇ ਪਹੁੰਚ ਗਿਆ ਤੇ ਫੋਰਮੈਨ ਪੁੱਛਦਾ ਕਿ ਕੰਮ ਤੇ ਆ ਗਿਆ? ਉਹ ਆਂਦਾ ਜੀ ਕੰਮ ਤੇ ਮੈਂ ਆ ਗਿਆ। ਪਰ ਥੋੜੀ ਦੇਰ ਬਾਅਦ ਉਹਨੇ ਉਹ ਬੰਦੇ ਨੂੰ ਇੱਕ ਸਵਾਲ ਕੀਤਾ ਕਿ ਕਹਿੰਦਾ ਯਾਰ ਮੈਂ ਤੇਰੇ ਘਰੇ ਗਿਆ, ਪਰ ਜਿਹੜੀ ਤੁਸੀਂ ਮੈਨੂੰ ਚਾਹ ਪਿਆਈ ਤੇਰੇ ਘਰ ਵਾਲੀ ਨੇ ਤੇ ਰੋਟੀ ਖਵਾਈ, ਤੇ ਮੈਂ ਅੱਜ ਤੱਕ ਇਹੋ ਜਿਹੀ ਰੋਟੀ ਕਦੇ ਨਹੀਂ ਖਾਧੀ ਜਿੰਨੀ ਸਵਾਦ ਉਹਨੇ ਬਣਾਈ।
ਉਹ ਆਂਦਾ, ਬੰਦਾ ਭਲਾ ਮਾਨਸ ਸੀਗਾ ਤੇ ਉਹ ਆਂਦਾ ਵੀ ਚਲੋ ਕੋਈ ਗੱਲ ਨਹੀਂ, ਵੀ ਜਿੱਦਣ ਦੁਬਾਰਾ ਫੇਰ ਤੁਸੀਂ ਸਾਡੇ ਘਰੇ ਆਏ ਤਾਂ ਤੁਹਾਨੂੰ ਅਸੀਂ ਦੁਬਾਰਾ ਰੋਟੀ ਪਾਣੀ ਫੇਰ ਖਵਾ ਦਿਆਂਗੇ। ਤੇ ਚਲੋ ਜੀ, ਉਹ ਬੰਦਾ ਜਿਹੜਾ ਫੋਰਮੈਨ ਸੀਗਾ, ਉਹ ਆਪਦੇ ਘਰੋਂ ਆਪਦੇ ਕੋਲੋਂ ਪੈਸੇ ਖਰਚ ਕਰਕੇ ਸਮਾਨ ਲੈ ਕੇ ਹਫ਼ਤੇ ਬਾਅਦ ਉਹਨਾਂ ਦੇ ਘਰੇ ਜਾਂਦਾ, ਉੱਥੇ ਬਹਿ ਕੇ ਰੋਟੀ ਪਾਣੀ ਖਾਂਦਾ ਤੇ ਬੜਾ ਹੀ ਕਹਿ ਦਿੰਦਾ ਵੀ ਬੜਾ ਸਵਾਦ ਆ ਗਿਆ। ਦੋਸਤੋ, ਗੱਲ ਐ ਆ ਕਿ ਕੋਈ ਵੀ ਬੰਦਾ ਕਿਸੇ ਦੇ ਪਿੱਛੇ ਕਦੇ ਪੈਸੇ ਨਹੀਂ ਲਾਉਂਦਾ। ਤੇ ਉਹ ਬੰਦੇ ਨੇ ਉਹਦੇ ਬੱਚੇ, ਉਹਦੇ ਇੱਕ ਲੜਕਾ ਵੀ ਸੀਗਾ ਤੇ ਉਹਦੇ ਵਾਸਤੇ ਵੀ ਕੱਪੜੇ ਲੈ ਕੇ ਜਾਣੇ ਤੇ ਉਹਦੇ ਵਾਸਤੇ ਵੀ ਉਹਨੇ ਕੱਪੜੇ ਲੈ ਕੇ ਜਾਣੇ ਤੇ ਨਾਲੇ ਜਾਂਦੇ ਨੇ ਫਿਰ ਉਹਨੂੰ ਥੋੜੇ ਬਹੁਤੇ ਪੈਸੇ ਵੀ ਦੇ ਕੇ ਜਾਣੇ। ਐਂ ਹੀ ਸਿਲਸਿਲਾ ਉਹ ਲੈਣ ਬਾਰ ਬਾਈ ਡੇ ਬਾਈ ਚੱਲਦਾ ਰਿਹਾ। ਇੱਕ ਦਿਨ ਕੀ ਹੋਇਆ ਕਿ ਉਹ ਬੰਦਾ ਜਿਹੜਾ ਸੀ ਉਹ ਕੰਮ ਤੇ ਸੀਗਾ ਤੇ ਫੋਰਮੈਨ ਉਹਦੇ ਘਰੇ ਚਲਿਆ ਗਿਆ। ਤੇ ਜਦੋਂ ਘਰੇ ਚਲਾ ਗਿਆ ਤੇ ਉਹਨੂੰ ਕਹਿੰਦਾ ਵੀ ਮੈਨੂੰ ਵੀ ਚਾਹ ਪੀਣੀ ਆ। ਉਹ ਆਂਹਦੇ ਵੀ ਬੈਠੋ ਜੀ, ਬੈਠ, ਚਾਹ ਪਿਆ ਦਿੰਦੇ ਹਾਂ। ਜਦੋਂ ਉਹ ਚਾਹ ਪੀਣ ਲੱਗਦਾ ਜੀ ਤੇ ਉਹ ਇੱਕ ਸਵਾਲ ਕਰਦਾ ਉਸਦੇ ਘਰ ਵਾਲੀ ਨੂੰ, ਕਹਿੰਦਾ ਜੀ ਜੇ ਗੁੱਸਾ ਨਾ ਕਰੋ ਤਾਂ ਮੈਂ ਇੱਕ ਨਾ ਤੁਹਾਨੂੰ ਗੱਲ ਕਹਿਣੀ ਆ। ਕਹਿੰਦੇ ਕੀ ਕਹਿਣੀ? ਕਹਿੰਦੇ ਜੀ ਤੁਸੀਂ ਐਡੇ ਸੋਹਣੇ ਹੋ, ਸੁਨੱਖੇ ਹੋ ਤੇ ਤੁਸੀਂ ਪੜ੍ਹੇ ਲਿਖੇ ਵੀ ਬਹੁਤ ਹੋ, ਤੁਹਾਨੂੰ ਕੀ ਗੱਲ ਤੁਹਾਡਾ ਪਰਿਵਾਰ ਕਮਜ਼ੋਰ ਸੀ ਜਾਂ ਤੁਸੀਂ ਵੀ ਧੱਕੇ ਦੇ ਨਾਲ ਤੁਹਾਡਾ ਇਹਨਾਂ ਦੇ ਨਾਲ ਵਿਆਹ ਕੀਤਾ ਗਿਆ? ਇਹ ਤਾਂ ਪ੍ਰਾਈਵੇਟ ਜੌਬ ਕਰਦਾ, ਇਹ ਤਾਂ ਤਨਖਾਹ ਹੀ ਬਹੁਤ ਘੱਟ ਆ, ਦਸ ਪੰਦਰਾਂ ਹਜ਼ਾਰ ਰੁਪਈਆ ਲੈਂਦਾ, ਤੇ ਤੁਹਾਡੇ ਨਾਲ ਇਹ ਕਿਵੇਂ ਹੋ ਗਿਆ? ਵੀ ਤੁਸੀਂ ਤਾਂ ਐਡੇ ਸੋਹਣੇ ਹੋ ਤੇ ਤੁਹਾਨੂੰ ਪਤਾ ਹੈ ਕਈ ਜਨਾਨੀਆਂ, ਯਾਨੀ ਕਿ ਸਾਰੀਆਂ ਨਹੀਂ, ਕੁਝ ਕੁ ਜਨਾਨੀਆਂ ਬਹੁਤ ਭੁੱਖੀਆਂ ਹੁੰਦੀਆਂ ਵੀ ਯਾਨੀ ਕਿ ਵੀ ਉਹਨਾਂ ਨੂੰ ਇਹ ਹੁੰਦਾ ਵੀ ਸਾਡੀ ਤਾਰੀਫ ਕਰ, ਤਾਰੀਫ ਦੀਆਂ ਭੁੱਖੀਆਂ ਬਹੁਤ ਜ਼ਿਆਦਾ ਹੁੰਦੀਆਂ ਵੀ ਸਾਡੀ ਕੋਈ ਨਾ ਕੋਈ ਤਾਰੀਫ ਕਰੇ। ਤੇ ਉਹ ਕਹਿੰਦੀਆਂ ਕਿ ਨਹੀਂ ਜੀ, ਏਦਾਂ ਦੀ ਕੋਈ ਗੱਲ ਨਹੀਂ, ਵੀ ਸਾਡੇ ਘਰਦਿਆਂ ਨੇ ਦੇਖਿਆ ਵੀ ਲੜਕਾ ਜਿਹੜਾ ਇਹ ਬਹੁਤ ਵਧੀਆ ਏ, ਪੜ੍ਹਿਆ ਲਿਖਿਆ ਵੀ ਹੈਗਾ ਏ ਤੇ ਇਹ ਉਹ ਲੜਾਈ ਝਗੜੇ ਵਾਲਾ ਕੋਈ ਨਸ਼ਾ ਪੱਤਾ ਨਹੀਂ ਕਰਦਾ ਹੈਗਾ, ਵੀ ਤਾਂ ਕਰਕੇ ਸਾਡੇ ਘਰਦਿਆਂ ਨੇ ਵੀ ਰਿਸ਼ਤਾ ਜਿਹੜਾ ਉਹ ਪੱਕਾ ਕੀਤਾ, ਵੀ ਪਰ ਮੇਰੇ ਪਸੰਦ ਨਹੀਂ ਹੈਗਾ। ਕਿਉਂਕਿ ਉਹ ਵੀ ਥੋੜਾ ਜਿਹਾ ਉਹਦੇ ਵੱਲ ਨੂੰ ਝੁਕਣ ਲੱਗ ਗਈ ਕਿ ਮੇਰੇ ਮੈਂ ਨਹੀਂ ਸੀ ਰਾਜੀ, ਪਰ ਮੈਨੂੰ ਮਾਪਿਆਂ ਦਾ ਰੱਖਣ ਕਾਰਨ ਥੋੜੀ ਜਿਹੀ ਇੱਜ਼ਤ ਤੇ ਮੈਨੂੰ ਇਹਦੇ ਨਾਲ ਵਿਆਹ ਜਿਹੜਾ ਕਰਾਉਣਾ ਪਿਆ। ਕਈ ਜਨਾਨੀਆਂ ਹੁੰਦੀਆਂ ਇਸ ਚੀਜ਼ ਦੀਆਂ ਭੁੱਖੀਆਂ। ਜਦੋਂ ਜਨਾਨੀ ਨੇ ਇੰਨੀ ਗੱਲ ਕਹੀ ਤੇ ਉਹ ਫੋਰਮੈਨ ਉਸੇ ਟਾਈਮ ਹੀ ਇਸ ਚੀਜ਼ ਦਾ ਫਾਇਦਾ ਜਿਹੜਾ ਚੱਕ ਗਿਆ। ਉਹ ਆਂਦਾ ਵੀ ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਜੇ ਕਹੋਗੇ ਗੁੱਸਾ ਤਾਂ ਨਹੀਂ ਕਰਦੇ? ਉਹ ਆਂਦਾ ਨਹੀਂ ਕਰਦੀ। ਉਹ ਆਂਦਾ ਮੈਂ ਤੁਹਾਡੇ ਨਾਲ ਵਿਆਹ ਕਰਾਉਣਾ ਚਾਹੁੰਦਾ ਤੇ ਮੇਰੇ ਕੋਲੇ ਘਰ ਬਾਰ ਵੀ ਬਹੁਤ ਤਕੜਾ ਹੈ ਤੇ ਮੇਰੇ ਕੋਲੇ ਪੈਸੇ ਵੀ ਆ ਤੇ ਸਾਰਾ ਕੁਝ ਹੈ।
ਤੇ ਜਨਾਨੀ ਕਹਿੰਦੀ ਜੀ ਠੀਕ ਆ, ਮੈਂ ਵਿਆਹ ਕਰਾ ਲੂੰਗੀ, ਪਰ ਮੇਰੀ ਇੱਕ ਸ਼ਰਤ ਆ। ਉਹ ਆਂਹਦਾ ਕੀ ਆ? ਉਹ ਆਂਹਦਾ ਵੀ ਮੇਰੇ ਬੱਚਾ। ਉਹ ਆਂਹਦਾ ਕੋਈ ਗੱਲ ਨਹੀਂ, ਮੈਂ ਬੱਚੇ ਨੂੰ ਵੀ ਨਾਲ ਲੈ ਜਾਊਂਗਾ। ਚਲੋ ਜੀ, ਉਹਦੇ ਘਰ ਵਾਲਾ ਕੰਮ ਤੇ ਸੀਗਾ, ਉਹ ਮਗਰੋਂ ਉਹਦੇ ਨਾਲ ਵਿਆਹ ਕਰਵਾ ਲੈਂਦਾ, ਜਿਵੇਂ ਵੀ ਅੱਜ ਕੱਲ੍ਹ ਚੱਲਦੇ ਆ। ਚਲੋ ਜੀ, ਸ਼ਾਮ ਨੂੰ ਜਦੋਂ ਉਹ ਬੰਦਾ ਵਿਚਾਰਾ ਭਲਾ ਮਾਨਸ ਆਪਦੇ ਘਰੇ ਆਉਂਦਾ ਤੇ ਦੇਖਦਾ ਘਰ ਦੇ ਜਿਹੜਾ ਬਾਹਰਲਾ ਦਰਵਾਜ਼ਾ ਉਹ ਵੀ ਭੇੜਿਆ ਸੀ ਤੇ ਅਗਲੇ ਵੀ ਭੇੜੇ ਸੀ, ਕਿਸੇ ਨੂੰ ਜਿੰਦਾ ਨਹੀਂ ਲੱਗਾ ਜੀ। ਉਹ ਆਸੇ-ਪਾਸੇ ਆਪਦੇ ਘਰ ਵਾਲੀ ਨੂੰ ਦੇਖਦਾ, ਆਵਾਜ਼ਾਂ ਮਾਰਦਾ, ਨਹੀਂ ਲੱਭਦੀ, ਨਾ ਬੱਚਾ ਲੱਭਦਾ, ਤੇ ਉਹ ਪਰੇਸ਼ਾਨ ਹੋ ਕੇ ਬੈਠ ਜਾਂਦਾ ਬਾਰ ਦੇ ਵਿੱਚ। ਗਲੀ ਮੁਹੱਲੇ ਵਾਲੇ ਲੰਘਦੇ ਆ ਜਾਂ ਉੱਥੋਂ ਦੀ ਨੇੜ ਦੇ ਆਂਢੀ ਗੁਆਂਢੀ, ਤੇ ਉਹਨੂੰ ਪੁੱਛਦੇ ਆ ਕੀ ਗੱਲ ਆ, ਤੇ ਉਹ ਕਹਿੰਦਾ ਵੀ ਐਂ ਕਰਕੇ ਮੇਰੇ ਘਰ ਦੇ ਪਤਾ ਨਹੀਂ ਕਿੱਥੇ ਗਏ ਆ, ਮੈਨੂੰ ਦੱਸ ਕੇ ਨਹੀਂ ਗਏ। ਪਰ ਇੱਕ ਬੰਦਾ ਉਹਨਾਂ ਚੋਂ ਫੇਰ ਵੀ ਦੱਸ ਦਿੰਦਾ ਕਿ ਤੇਰੇ ਘਰ ਵਾਲੀ ਨੇ, ਜਿਹੜਾ ਬੰਦਾ ਤੇਰੇ ਘਰੇ ਆਉਂਦਾ ਹੁੰਦਾ ਸੀ, ਉਹ ਵਾਰ-ਵਾਰ ਆਉਂਦਾ ਰਹਿੰਦਾ ਸੀ, ਤੇ ਅੱਜ ਉਹ ਉਸ ਦੇ ਨਾਲ ਚਲੇ ਗਏ ਆ ਦੋਨੋਂ ਮਾਂ ਪੁੱਤ, ਤੇ ਉਹਨਾਂ ਨੇ ਵਿਆਹ ਕਰਵਾ ਲਿਆ। ਚਲੋ ਜੀ, ਇਹ ਗੱਲ ਸੁਣ ਕੇ ਬਹੁਤ ਹੀ ਉਹ ਬੰਦਾ ਪਰੇਸ਼ਾਨ ਹੋ ਜਾਂਦਾ, ਇੰਨਾ ਪਰੇਸ਼ਾਨ ਹੋ ਜਾਂਦਾ ਕਿ ਉਹਨੂੰ ਚੱਕਰ ਆ ਜਾਂਦਾ ਤੇ ਉਹ ਡਿੱਗ ਪੈਂਦਾ। ਆਸੇ-ਪਾਸੇ ਦੇ ਖੜੇ ਲੋਕ ਉਹਨੂੰ ਪਾਣੀ ਪਿਆਉਂਦੇ ਆ ਤੇ ਹੋਸ਼ 'ਚ ਜਦੋਂ ਆਉਂਦਾ, ਉਹ ਇੱਕ ਗੱਲ ਬੋਲਦਾ ਕਿ ਲੋਕ ਸੱਚ ਕਹਿੰਦੇ ਆ ਕਿ ਯਾਰੀ ਦੋਸਤੀ ਕਦੇ ਵੀ ਕਿਸੇ ਦੇ ਨਾਲ ਬਾਹਰ ਤੱਕ ਹੀ ਰੱਖੋ, ਘਰ ਤੱਕ ਨਾ ਲੈ ਕੇ ਆਓ। ਜਦੋਂ ਤੁਸੀਂ ਵਿੱਤੋਂ ਵੱਧ ਬੰਦੇ ਤੇ ਯਕੀਨ ਕਰਦੇ ਆ ਤੇ ਕਈ ਵਾਰੀ ਇਹੋ ਜਿਹੇ ਬੰਦੇ ਨਿਕਲ ਜਾਂਦੇ ਆ, ਸਾਰੇ ਨਹੀਂ, ਕਈ ਵਾਰੀ ਇਹੋ ਜਿਹੇ ਦੋਸਤ ਮਾੜੇ ਨਿਕਲ ਜਾਂਦੇ ਆ। ਦੋਸਤ ਬਹੁਤ ਹੁੰਦੇ ਆ, ਕਈ ਵਾਰੀ ਇਹੋ ਜਿਹਾ ਹੀ ਦੋਸਤ ਕੋਈ ਮਾੜਾ ਨਿਕਲ ਜਾਂਦਾ ਕਿ ਉਹ ਤੁਹਾਡੇ ਨਾਲ ਬਹੁਤ ਵੱਡੇ ਧੋਖਾ ਕਰ ਜਾਂਦਾ, ਪੈਸਿਆਂ ਦਾ, ਬਿਜ਼ਨਸ ਦਾ ਜਾਂ ਕਿਸੇ ਹੋਰ ਚੀਜ਼ ਦਾ ਧੋਖਾ ਕਰ ਜਾਂਦਾ। ਤੇ ਇੱਥੋਂ ਸਿੱਖਿਆ ਇਹ ਮਿਲਦੀ ਆ ਦੋਸਤੋ ਕਿ ਦੋਸਤੀ ਨੂੰ ਜਿਹੜਾ ਨਾ ਉਹ ਘਰ ਤੱਕ ਕਦੇ ਨਾ ਲਿਆਓ। ਤੁਸੀਂ ਕਿਸੇ ਦੇ ਘਰੇ ਜਾਂਦੇ ਹੋ ਤੇ ਤੁਸੀਂ ਕਿਸੇ ਦੀ ਰਸੋਈ ਵੱਲ ਨਾ ਦੇਖੋ, ਤੇ ਘਰੋਂ ਜਦੋਂ ਬਾਹਰ ਆਉਣੇ ਆ ਗੂੰਗੇ ਹੋ ਜਾਓ। ਦੂਜੀ ਗੱਲ ਦੋਸਤੋ, ਤੇ ਕਦੇ ਕੋਈ ਵੀ ਬੰਦਾ ਆਪਦੇ ਪੱਲੋਂ ਪੈਸੇ ਦੇ ਕੇ ਤੁਹਾਨੂੰ ਕਹਿ ਦੇਵੇ ਆਹ ਵੀ ਲੈ ਜਾ ਘਰ ਵਾਸਤੇ, ਆਹ ਵੀ ਲੈ ਜਾ ਘਰ ਵਾਸਤੇ, ਆਹ ਵੀ ਲੈ ਜਾ, ਉਹ ਐ ਨਹੀਂ ਦਿੰਦੇ। ਅੱਜ ਕੱਲ੍ਹ ਕਿਸੇ ਕੋਲੇ ਇੱਕ ਰੁਪਈਆ ਨਹੀਂ ਹੈਗਾ, ਅਗਲਾ ਦਿਹਾੜੀ ਲਗਾ ਕੇ ਟਾਈਮ ਨਹੀਂ ਪੂਰਾ ਦਿੰਦਾ ਪੈਸੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੋ, ਤਾਂ ਜੋ ਹਰ ਇੱਕ ਵੀਰ ਤੱਕ ਪਹੁੰਚਣੀ ਚਾਹੀਦੀ ਆ। ਤੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰੋ। ਆਪਣਾ YouTube channel ਵੀ ਇਸੇ ਨਾਮ ਤੇ ਆ ਤੇ ਆਪਣਾ Facebook ਵੀ ਚੈਨਲ ਜਿਹੜਾ Raju Bholu waliya ਦੇ ਨਾਮ ਤੇ ਆ।